ਇਹ ਜੋ ਤੁਸੀਂ ਵੇਖ ਰਹੇ ਹੋ ਇੱਕ ਕੈਂਟਰ ਦੇ ਵਿੱਚ ਭਰੀਆਂ ਹੋਈਆਂ ਪੇਟੀਆਂ, ਉਸ ਦੇ ਨਾਲ ਹੀ ਇੱਕ ਪਿਕਅਪ ਗੱਡੀ ਦੇ ਵਿੱਚ ਭਰੀਆਂ ਹੋਈਆਂ ਪੇਟੀਆਂ, ਇਹ ਹਨ ਸ਼ਰਾਬ ਦੀਆਂ ਪੇਟੀਆਂ ਜੋ ਕਿ ਫਾਜ਼ਿਲਕਾ ਪੁਲਿਸ ਨੂੰ ਬਰਾਮਦ ਕੀਤੀਆਂ ਹਨ। ਫਾਜ਼ਿਲਕਾ ਪੁਲਿਸ ਥਾਣਾ ਸਿਟੀ ਐਸਐਚਓ ਸ਼੍ਰੀ ਲੇਖਰਾਜ ਅਤੇ ਡੀਐਸਪੀ ਸਰਦਾਰ ਸ਼ੁਬੇਗ ਸਿੰਘ ਦੀ ਟੀਮ ਵੱਲੋਂ ਇਹ ਵੱਡੀ ਮਾਤਰਾ ਵਿੱਚ ਸ਼ਰਾਬ ਬਰਾਮਦ ਕੀਤੀ ਗਈ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਦੇ ਐਸਪੀ ਹੈੱਡਕੁਆਟਰ ਸ਼੍ਰੀ ਚੌਧਰੀ ਨੇ ਦੱਸਿਆ ਕਿ ਮੁਖਬਿਰ ਦੀ ਸੂਚਨਾ ਦੇ ਆਧਾਰ ਤੇ ਇਹ ਬਰਾਮਦਗੀ ਕੀਤੀ ਗਈ ਹੈ। ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਪ੍ਰਗਿਆ ਜੈਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਹ ਮੁਹਿੰਮ ਚਲਾਈ ਗਈ ਸੀ, ਜਿਸ ਤਹਿਤ ਇਹ ਵੱਡੀ ਬਰਾਮਦਗੀ ਹੋਈ ਹੈ। ਇਹ ਕਿੱਥੋਂ ਆਈ ਹੈ, ਕਿੱਥੇ ਵਰਤੀ ਜਾਣੀ ਸੀ, ਇਸ ਦੀ ਹਾਲੇ ਤੱਕ ਜਾਣਕਾਰੀ ਨਹੀਂ ਮਿਲੀ ਹੈ। ਇਸ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਨੂੰ ਵੀ ਸਲਾਖਾਂ ਪਿੱਛੇ ਕੀਤਾ ਗਿਆ ਹੈ। ਇਸ ਸਬੰਧ ਵਿੱਚ ਹੋਰ ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਦੇ ਐਸਪੀ ਹੈੱਡਕੁਆਟਰ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਪੁਲਿਸ ਨੂੰ ਇੱਕ ਵੱਡੀ ਸਫਲਤਾ ਨਸ਼ੇ ਨੂੰ ਲੈ ਕੇ ਮਿਲੀ ਹੈ ਜੀ।
ਅ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨਸ ਨੂੰ ਫ੍ਰੀ ਐਂਡ ਫੇਅਰ ਕਰਾਉਣ ਲਈ ਫਾਜ਼ਿਲਕਾ ਪੁਲਿਸ ਹਰ ਐਫਰਟਸ ਮਾਰਨਗੇ ਤੇ ਹਰ ਚੀਜ਼ ਤੇ ਆਪਣੇ ਤਤਪਰ ਰਹਿਣਗੇ। ਅੱਜ under the guidance of S S P doctor Pragya Jain I P S, ਉਹਨਾਂ ਦੀ ਨਿਗਰਾਨੀ ਹੇਠ ਅਸੀਂ ਸਾਨੂੰ ਬੜੀ ਅੱਛੀ ਇੱਕ ਕਾਮਯਾਬੀ ਮਿਲੀ ਹੈ ਇਲਿਸਿਟ ਲਿਕਰ ਦੇ ਤਹਿਤ। ਇਹਦੇ 'ਚ ਸਾਨੂੰ ਅਠਾਰਾਂ ਸੌ ਤੀਹ ਦੇ ਕਰੀਬ ਸਾਨੂੰ ਪੇਟੀਆਂ ਮਿਲੀਆਂ ਹਨ ਤੇ ਇਹਦੇ ਵਿੱਚ ਅਸੀਂ ਦੋ ਟਰੱਕ ਅਤੇ ਇੱਕ ਛੋਟਾ ਪਿਕਅਪ ਵੀ ਨਾਲ ਰਿਕਵਰ ਕੀਤਾ ਹੈ ਤੇ ਇਹਦੇ ਨਾਲ ਅਸੀਂ ਤਿੰਨ ਬੰਦਿਆਂ ਦੀ ਵੀ ਅਰੈਸਟ ਪਾਈ ਹੈ।
ਅ, ਸਰ, ਕਿਹੜੀ ਸ਼ਰਾਬ, ਮਾਰਕਾ ਕਿਹੜਾ ਹੈ ਜੀ ਇਹ?
ਇਹ 'ਚ ਦੇਸੀ ਮਾਰਕਾ ਸ਼ਰਾਬ ਸੀਗੀ ਜੀ। ਇੱਕ ਟਰੱਕ 'ਚ ਜਿਹਦੇ 'ਚ ਸੱਤ ਸੌ ਸੱਠ ਸੱਠ ਬਾਕਸ ਸੀਗੇ, ਉਹ ਸੋਫੀਆ ਸੋਫੀਆ ਕਰਕੇ ਹੈ ਤੇ ਜਿਹੜੀ ਬਾਕੀ ਰੈਸਟ ਹੈ ਬਾਰਾਂ ਸੌ ਦੇ ਕਰੀਬ ਜਿਹੜੇ ਬਾਕਸਿਸ ਸੀ, ਉਹ ਜੁਗਨੀ ਨਾਮ ਅ, ਅ, ਮਾਰਕਾ ਨਾਮਕ ਦੇਸੀ ਵਿਸਕੀ ਹੈ।
ਇਹ ਸਰ ਕਿੱਥੋਂ ਬਰਾਮਦ ਕੀਤੀ ਗਈ ਹੈ ਜੀ?
ਇੱਥੇ ਆਪਣੇ ਲੋਕਲ ਹੀ ਅਲੱਗ-ਅਲੱਗ ਮੁਕੱਦਮਿਆਂ ਤਹਿਤ ਅਸੀਂ ਅ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਤੇ ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਇਹ ਰਿਕਵਰੀ ਕੀਤੀ ਜੀ।
ਇਹ ਨਾਕੇ ਦੇ ਦੌਰਾਨ ਸਰ ਬਰਾਮਦ ਕੀਤੀ?
ਨਹੀਂ, ਸਾਡੇ ਕੋਲ ਇੱਕ ਮੁਖਬਰੀ ਸੀ, ਅਸੀਂ ਉੱਥੋਂ ਜਾ ਕੇ ਬਰਾਮਦ ਕੀਤੀ ਹੈ।
ਜੀ।
ਅ, ਸਰ, ਆਈ ਕਿੱਥੋਂ ਸੀਗੀ, ਇਹ ਸਾਹਮਣੇ ਆਇਆ ਜੀ ਅਜੇ?
ਦੇਖੋ, it's all part of investigation, ਇਹ ਆਨਗੋਇੰਗ ਪ੍ਰੋਸੈਸ ਹੈ, ਠੀਕ ਹੈ। ਸਾਨੂੰ ਇਸ ਜਸਟੀਫਾਈ ਨਹੀਂ ਕਰ ਪਾਏ ਜਿਹੜੇ ਇਹਨਾਂ ਦੇ ਕੰਟਰੈਕਟਰ ਸੀਗੇ ਜਾਂ ਜੋ ਵੀ ਇਹਨਾਂ ਦੇ ਮੂਵਰ ਸੀਗੇ। ਇਹਨਾਂ ਤੋਂ ਅਸੀਂ ਅਜੇ ਵੀ ਅ, ਹੋਰ ਅਸੀਂ ਦਸਤਾਵੇਜ਼ ਲੱਭ ਰਹੇ ਹਾਂ ਤੇ it's a part of the ongoing process investigation. ਜਿੱਦਾਂ ਜੋ ਹੋਏਗਾ, ਅੱਗੇ ਆਪ ਜੀ ਦੇ ਅੱਗੇ ਵਿਚਾਰਿਆ ਜਾਏਗਾ।
ਕਿੰਨੀ ਕਿੰਨੀ ਐਫ ਆਈ ਆਰ ਲਾਂਚ ਕੀਤੀ ਹੈ ਜੀ ਇਸ ਮਾਮਲੇ 'ਚ?
ਇਹ 'ਚ ਦੋ ਐਫ I R launch ਹੋਈਆਂ ਜੀ ਸਿਟੀ ਪੁਲਿਸ ਸਟੇਸ਼ਨ ਫਾਜ਼ਿਲਕਾ ਵਿੱਚ, ਐਫ I R number ਤਰਤਾਲੀ ਤੇ ਐਫ I R number ਚੁਤਾਲੀ।
ਕੀ ਲੱਗਦਾ ਕਿ ਇਲੈਕਸ਼ਨਾਂ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾਣਾ ਜੀ?
ਦੇਖੋ, it's a part of investigation. ਕਾਫੀ ਵੱਡੀ ਹਿਊਜ ਰਿਕਵਰੀ ਹੈ ਤੇ it's part of the investigation.
ਕਿੰਨੇ ਬੰਦੇ ਸਰ ਫੜੇ ਗਏ ਆ?
ਤਿੰਨ ਬੰਦੇ ਫੜੇ ਗਏ ਜੀ ਉਹਦੇ ਐਜ਼ ਆਫ now. ਬਾਕੀ ਅਸੀਂ ਹੋਰ ਵੀ ਵਰਕਆਊਟ ਕਰਾਂਗੇ, ਜਿੱਦਾਂ ਜਿੱਦਾਂ ਜੋ ਕਸੂਰ ਹੋਏਗਾ, ਉਹਨੂੰ ਅਸੀਂ ਬਿਹਾਈਂਡ ਦਾ ਬਾਰਸ ਲੈ ਕੇ ਆਵਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।